ਜੇ ਤੁਸੀਂ ਦੂਜੇ ਸ਼ਹਿਰ ਜਾਣਾ, ਸਵੇਰੇ ਸ਼ਾਮ ਬੱਸਾਂ 'ਚ ਸਫ਼ਰ ਕਰਨਾ, ਤਾਂ ਬਹੁਤ ਵੱਡੀਆਂ ਦਿੱਕਤਾਂ ਆਉਣ ਵਾਲੀਆਂ ਨੇ। ਅਰਵਿੰਦ ਕੇਜਰੀਵਾਲ ਪੰਜਾਬ ਆਉਂਦੇ ਸੀ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਈ ਵੱਡੀ ਰੈਲੀ ਹੁੰਦੀ ਸੀ ਤਾਂ ਉੱਥੇ ਪੀਆਰਟੀਸੀ ਬੱਸਾਂ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੂੰ ਜਾਂ ਲੋਕਾਂ ਨੂੰ, ਪਿੰਡਾਂ ਦੇ, ਸ਼ਹਿਰਾਂ ਦੇ ਲੋਕਾਂ ਨੂੰ ਉੱਥੇ ਲੈ ਕੇ ਜਾਂਦੀਆਂ ਸੀ। ਪਰ ਜਿਹੜੇ ਕੱਚੇ ਮੁਲਾਜ਼ਮ ਨੇ, ਉਹਨਾਂ ਨੇ ਕਿਹਾ ਕਿ ਆਉਣ ਵਾਲੀ 11-12 ਫਰਵਰੀ ਨੂੰ ਵੱਡੀਆਂ ਰੈਲੀਆਂ ਜਿਹੜੀਆਂ ਵੀ ਹੋਣੀਆਂ ਨੇ, ਜਿੱਥੇ ਵੀ ਕੋਈ ਆਮ ਆਦਮੀ ਪਾਰਟੀ ਦੇ ਪ੍ਰੋਗਰਾਮ ਹੋਣੇ ਨੇ, ਅਸੀਂ ਉੱਥੇ ਬੱਸਾਂ ਨਹੀਂ ਲੈ ਕੇ ਜਾਵਾਂਗੇ। Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸਫ਼ਰ ਕਰਨ ਵਾਲਿਆਂ ਵਾਸਤੇ ਇੱਕ ਦੁਬਾਰਾ ਫੇਰ ਕਿਤੇ ਨਾ ਕਿਤੇ ਸ਼ੌਕ ਦੀ ਗੱਲ ਆ ਕਿ ਜੋ ਸਵਾਰੀਆਂ ਨੇ, ਜੋ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਵੱਲ ਪੀਆਰਟੀਸੀ ਬੱਸਾਂ 'ਚ ਜਾਂਦੇ ਨੇ, ਪਨ ਬੱਸਾਂ 'ਚ ਜਾਂਦੇ ਨੇ, ਉਹਨਾਂ ਲਈ ਇੱਕ ਨਮੋਸ਼ੀ ਭਰੀ ਖਬਰ ਆ, ਕਿਉਂਕਿ ਪਹਿਲਾਂ ਦੇਖਦੇ ਸੀ ਕਿ 52 ਸਵਾਰੀਆਂ ਤੋਂ ਵੱਧ ਸਵਾਰੀਆਂ ਬੱਸਾਂ 'ਚ ਨਹੀਂ ਚੜ੍ਹਾਈਆਂ ਜਾਂਦੀਆਂ ਸਨ। ਉਸ ਤੋਂ ਬਾਅਦ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਜਦੋਂ ਇਹ ਰੂਲ ਰੈਗੂਲੇਸ਼ਨ ਲਾਗੂ ਕੀਤੇ ਤਾਂ ਜਿਹੜੇ ਬੱਸ ਸਟੈਂਡ ਨੇ, ਪਟਿਆਲਾ ਬੱਸ ਸਟੈਂਡ, ਸੰਗਰੂਰ ਬੱਸ ਸਟੈਂਡ, ਪੂਰੇ ਪੰਜਾਬ ਦੇ ਬੱਸ ਸਟੈਂਡਾਂ ਤੇ ਬੁਰੇ ਹਾਲਾਤ ਹੋ ਗਏ ਸੀ, ਕਿਉਂਕਿ ਇਸ ਦੇ ਵਿੱਚ ਔਰਤਾਂ ਦਾ ਫ੍ਰੀ ਸਫ਼ਰ ਆ। ਫ੍ਰੀ ਸਫ਼ਰ ਕਾਰਨ ਵੀ ਬਹੁਤ ਜ਼ਿਆਦਾ ਪਹਿਲਾਂ ਪੀਆਰਟੀਸੀ ਪਨ ਬੱਸਾਂ 'ਚ ਪੂਰਾ ਕਿਤੇ ਨਾ ਕਿਤੇ ਭਰੀਆਂ ਰਹਿੰਦੀਆਂ ਸੀ, ਪੂਰੀਆਂ ਸਵਾਰੀਆਂ ਪੈਂਦੀਆਂ ਸੀ, ਬਹੁਤ ਸਵਾਰੀਆਂ ਹੁੰਦੀਆਂ ਸੀ। ਜਦੋਂ 52 ਸਵਾਰੀਆਂ ਦਾ ਇੱਕ ਰੂਲ ਰੈਗੂਲੇਸ਼ਨ ਜਾਰੀ ਕੀਤਾ ਕਿ 52 ਸਵਾਰੀਆਂ ਤੋਂ ਵੱਧ ਨਹੀਂ ਬਿਠਾਵਾਂਗੇ, ਤਾਂ ਉਸ ਤੋਂ ਬਾਅਦ ਤੁਹਾਨੂੰ ਇਹ ਵੀ ਦੱਸ ਦਈਏ ਕਿ ਪੂਰੇ ਬੱਸ ਸਟੈਂਡ ਭਰੇ ਰਹਿੰਦੇ ਸੀ। ਜਦੋਂ ਇੱਕ ਪੀਆਰਟੀਸੀ ਦੀ ਬੱਸ ਆਉਂਦੀ ਸੀ ਤਾਂ ਲਾਈਨਾਂ ਲੱਗ ਜਾਂਦੀਆਂ ਸੀ, ਅੱਧੀਆਂ ਸਵਾਰੀਆਂ ਨੀਚੇ ਰਹਿ ਜਾਂਦੀਆਂ, ਫੇਰ ਬੱਸ ਚਲੀ ਜਾਂਦੀ, ਫੇਰ ਅਗਲੀ ਬੱਸ ਨੂੰ ਦੇਖਦੇ। ਉਸ ਤੋਂ ਬਾਅਦ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਉਸ ਤੋਂ ਬਾਅਦ ਇਹ ਰੂਲ ਰੈਗੂਲੇਸ਼ਨ ਜਿਹੜੇ ਰੋਡਵੇਜ਼ ਦੇ ਮੁਲਾਜ਼ਮ ਨੇ, ਪੀਆਰਟੀਸੀ ਦੇ ਕੱਚੇ ਮੁਲਾਜ਼ਮ ਨੇ, ਉਹਨਾਂ ਨੇ ਉਸ ਤੋਂ ਬਾਅਦ ਇਹ ਫੈਸਲਾ ਕਰ ਲਿਆ ਸੀ ਕਿ ਅਸੀਂ ਸਾਰੀਆਂ ਸਵਾਰੀਆਂ ਬਿਠਾਵਾਂਗੇ, ਕਿਉਂਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਮੀਟਿੰਗ ਉਹਨਾਂ ਨੂੰ ਮਿਲ ਗਈ ਸੀ। ਪੀਆਰਟੀਸੀ ਅਤੇ ਪਨਬੱਸ ਦੇ ਜਿਹੜੇ ਕੱਚੇ ਮੁਲਾਜ਼ਮ ਨੇ, ਉਹ ਵੱਡਾ ਫੈਸਲਾ ਲੈ ਰਹੇ ਨੇ। ਉਸ ਤੋਂ ਬਾਅਦ ਉਹਨਾਂ ਨੇ ਫੈਸਲਾ ਲਿਆ ਕਿ ਸਾਨੂੰ ਸੀਐਮ ਭਗਵੰਤ ਸਿੰਘ ਮਾਨ ਦੀ ਮੀਟਿੰਗ ਮਿਲ ਚੁੱਕੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਸਵੇਰੇ ਅਤੇ ਸ਼ਾਮ ਜਦੋਂ ਸ਼ਹਿਰਾਂ 'ਚ ਮੁਲਾਜ਼ਮਾਂ ਨੇ ਜਾਣਾ ਜਾਂ ਆਉਣ ਜਾਣ 'ਚ ਜ਼ਿਆਦਾ ਭੀੜਾਂ ਹੁੰਦੀਆਂ ਨੇ, ਸਟੂਡੈਂਟਾਂ ਨੇ ਕਾਲਜਾਂ ਨੂੰ ਜਾਣਾ, ਸਕੂਲਾਂ ਨੂੰ ਜਾਣਾ, ਉਦੋਂ ਅਸੀਂ ਪੂਰੀਆਂ ਬੱਸਾਂ, ਜਾਣੀ ਕਿ 52 ਸਵਾਰੀਆਂ ਤੋਂ ਵੱਧ ਸਵਾਰੀਆਂ ਬਿਠਾਵਾਂਗੇ ਤੇ ਦਿਨ ਦੇ ਵਿੱਚ ਅਸੀਂ 52 ਸਵਾਰੀਆਂ ਤੱਕ ਹੀ ਬਿਠਾਵਾਂਗੇ। ਉਸ ਤੋਂ ਬਾਅਦ ਤੁਹਾਨੂੰ ਇਹ ਜਾਣਕਾਰੀ ਦੇ ਦਈਏ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਜੋ ਮੀਟਿੰਗ ਮਿਲੀ ਸੀ, ਉਹ 8 ਫਰਵਰੀ ਦੀ ਮਿਲੀ ਸੀ ਅਤੇ 8 ਫਰਵਰੀ ਦੀ ਮੀਟਿੰਗ ਉਹ ਨਹੀਂ ਹੋਈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਮੀਟਿੰਗ ਰੱਦ ਹੋ ਚੁੱਕੀ ਆ, ਕੈਂਸਲ ਹੋਈ ਆ, ਜਾਣੀ ਕਿ ਨਹੀਂ ਮੀਟਿੰਗ ਹੋਈ। ਉਸ ਤੋਂ ਬਾਅਦ ਪੰਜਾਬ ਰੋਡਵੇਜ਼, ਜਾਣੀ ਕਿ ਪੀਆਰਟੀਸੀ ਪਨ ਬੱਸਾਂ ਦੇ ਕੱਚੇ ਮੁਲਾਜ਼ਮਾਂ ਨੇ ਦੁਬਾਰਾ ਫਿਰ ਇਹ ਕਿਤੇ ਨਾ ਕਿਤੇ ਇੱਕ ਫੈਸਲਾ ਲਿਆ ਕਿ ਅਸੀਂ 52 ਸਵਾਰੀਆਂ ਤੋਂ ਵੱਧ ਨਹੀਂ ਬਿਠਾਵਾਂਗੇ। ਹੁਣ ਤੁਹਾਨੂੰ ਇਹ ਜਾਣਕਾਰੀ ਦੇ ਦਈਏ, ਜੇ ਤੁਸੀਂ ਦੂਜੇ ਸ਼ਹਿਰ ਜਾਣਾ, ਸਵੇਰੇ ਸ਼ਾਮ ਬੱਸਾਂ 'ਚ ਸਫ਼ਰ ਕਰਨਾ, ਤਾਂ ਬਹੁਤ ਵੱਡੀਆਂ ਦਿੱਕਤਾਂ ਆਉਣ ਵਾਲੀਆਂ ਨੇ ਕਿ ਹੁਣ 52 ਸਵਾਰੀਆਂ ਤੋਂ ਵੱਧ ਸਵਾਰੀਆਂ ਨਹੀਂ ਬਿਠਾਉਣਗੇ ਪੀਆਰਟੀਸੀ ਵਾਲੇ, ਪਨ ਬੱਸਾਂ ਵਾਲੇ। ਸੋ ਲਗਾਤਾਰ ਜਿਹੜੀ ਪਹਿਲਾਂ ਪ੍ਰੋਬਲਮ ਸੀ ਸਵਾਰੀਆਂ ਨੂੰ, ਉਹੀ ਪ੍ਰੋਬਲਮ ਦੁਬਾਰਾ ਆਉਣ ਵਾਲੀ ਆ।
ਅਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਪੀਆਰਟੀਸੀ ਅਤੇ ਪਨਬੱਸ ਦੇ ਮੁਲਾਜ਼ਮਾਂ ਨੇ ਇੱਕ ਫੈਸਲਾ ਵੱਡਾ ਲਿਆ ਕਿ ਪੰਜਾਬ ਸਰਕਾਰ ਦੀ ਰੈਲੀ 'ਚ ਹੁਣ ਪੀਆਰਟੀਸੀ ਬੱਸਾਂ ਹੀ ਜਾਂਦੀਆਂ ਸੀ। ਜਦੋਂ ਵੀ ਕੋਈ ਵੱਡੀ ਰੈਲੀ ਹੁੰਦੀ ਸੀ, ਅਰਵਿੰਦ ਕੇਜਰੀਵਾਲ ਪੰਜਾਬ ਆਉਂਦੇ ਸੀ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਈ ਵੱਡੀ ਰੈਲੀ ਹੁੰਦੀ ਸੀ, ਤਾਂ ਉੱਥੇ ਪੀਆਰਟੀਸੀ ਬੱਸਾਂ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੂੰ ਜਾਂ ਲੋਕਾਂ ਨੂੰ, ਪਿੰਡਾਂ ਦੇ, ਸ਼ਹਿਰਾਂ ਦੇ ਲੋਕਾਂ ਨੂੰ ਉੱਥੇ ਲੈ ਕੇ ਜਾਂਦੀਆਂ ਸੀ। ਪਰ ਜਿਹੜੇ ਕੱਚੇ ਮੁਲਾਜ਼ਮ ਨੇ, ਉਹਨਾਂ ਨੇ ਕਿਹਾ ਕਿ ਆਉਣ ਵਾਲੀ 11, 12 ਫਰਵਰੀ ਨੂੰ ਵੱਡੀਆਂ ਰੈਲੀਆਂ ਜਿਹੜੀਆਂ ਵੀ ਹੋਣੀਆਂ ਨੇ, ਜਿੱਥੇ ਵੀ ਕੋਈ ਆਮ ਆਦਮੀ ਪਾਰਟੀ ਦੇ ਪ੍ਰੋਗਰਾਮ ਹੋਣੇ ਨੇ, ਅਸੀਂ ਉੱਥੇ ਬੱਸਾਂ ਨਹੀਂ ਲੈ ਕੇ ਜਾਵਾਂਗੇ। ਅਤੇ ਇੱਕ ਵੱਡਾ ਉਹਨਾਂ ਨੇ ਫੈਸਲਾ ਲਿਆ ਕਿ 13, 14, 15 ਫਰਵਰੀ ਨੂੰ ਪੂਰਾ ਬਾਈਕਾਟ ਕੀਤਾ ਜਾਵੇਗਾ, ਅਸੀਂ ਪੀਆਰਟੀਸੀ ਬੱਸਾਂ ਨਹੀਂ ਚਲਾਵਾਂਗੇ, ਪਨ ਬੱਸਾਂ ਨਹੀਂ ਚਲਾਵਾਂਗੇ। ਜਾਣੀ ਕਿ ਸਵਾਰੀਆਂ ਨੂੰ ਆਉਣ ਵਾਲੇ ਦਿਨਾਂ ਵਿੱਚ 13, 14, 15 ਨੂੰ ਵੀ ਵੱਡੀਆਂ ਦਿੱਕਤਾਂ ਆਉਣਗੀਆਂ ਕਿ ਬੱਸਾਂ ਬਿਲਕੁਲ ਨਹੀਂ ਚੱਲਣੀਆਂ। ਜਦੋਂ ਬੱਸਾਂ ਬਿਲਕੁਲ ਨਹੀਂ ਚੱਲਣੀਆਂ ਤਾਂ ਬਹੁਤ ਹੀ ਕਿਤੇ ਨਾ ਕਿਤੇ ਜਿਹੜੇ ਆਉਣ ਜਾਣ ਵਾਲੇ ਨੇ, ਉਹਨਾਂ ਨੇ ਪ੍ਰਭਾਵਿਤ ਹੋਣਾ। ਅਤੇ ਲਗਾਤਾਰ ਇਹੀ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਪੀਆਰਟੀਸੀ ਪਨ ਬੱਸਾਂ ਦੇ ਕੱਚੇ ਮੁਲਾਜ਼ਮ ਸੀ, ਉਹ ਯੂਨੀਅਨ ਦੀ ਮੀਟਿੰਗ ਨਹੀਂ ਹੋਈ। ਯੂਨੀਅਨ ਦੀ ਮੀਟਿੰਗ ਨਾ ਹੋਣ ਤੋਂ ਬਾਅਦ ਭੜਕ ਚੁੱਕੇ ਨੇ ਜਿਹੜੇ ਕੱਚੇ ਮੁਲਾਜ਼ਮ ਨੇ ਕਿ ਅਸੀਂ 52 ਸਵਾਰੀਆਂ ਤੋਂ ਵੱਧ ਨਹੀਂ ਚੜ੍ਹਾਉਂਦੇ, ਨਹੀਂ ਸਫ਼ਰ ਕਰਾਉਂਦੇ, ਪੂਰੀਆਂ ਸਵਾਰੀਆਂ ਰੱਖਾਂਗੇ ਅਤੇ ਆਉਣ ਵਾਲੀਆਂ ਆਮ ਆਦਮੀ ਪਾਰਟੀ ਦੀਆਂ ਜੋ ਵੀ ਪੰਜਾਬ ਸਰਕਾਰ ਦੀਆਂ ਰੈਲੀਆਂ ਹੋਣਗੀਆਂ, ਉਸ ਵਿੱਚ ਅਸੀਂ ਬੱਸਾਂ ਨਹੀਂ ਦੇਵਾਂਗੇ। ਅਤੇ 13, 14, 15 ਫਰਵਰੀ ਨੂੰ ਪੂਰਾ ਵੱਡਾ ਪ੍ਰੋਟੈਸਟ ਪ੍ਰਦਰਸ਼ਨ, ਜਾਣੀ ਕਿ ਪੂਰੀਆਂ ਬੱਸਾਂ ਅਸੀਂ ਜਾਮ ਕਰਾਂਗੇ, ਅਸੀਂ ਸੜਕਾਂ ਤੇ ਪੀਆਰਟੀਸੀ ਬੱਸਾਂ ਨਹੀਂ ਲੈ ਕੇ ਆਵਾਂਗੇ, ਨਹੀਂ ਚਲਾਉਂਦੇ। ਜਾਣੀ ਕਿ ਪੂਰੇ ਪੰਜਾਬ ਸਰਕਾਰ ਤੇ ਕੱਚੇ ਮੁਲਾਜ਼ਮ ਆਹਮੋ ਸਾਹਮਣੇ ਹੋਏ ਨੇ। ਅਤੇ ਤੁਹਾਨੂੰ ਇਹ ਜਾਣਕਾਰੀ ਦੇ ਦਈਏ ਕਿ ਹੁਣ 52 ਸਵਾਰੀਆਂ ਤੋਂ ਵੱਧ ਬੱਸਾਂ ਦੇ ਵਿੱਚ, ਪੀਆਰਟੀਸੀ ਪਨ ਬੱਸਾਂ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਉਹ ਨਹੀਂ ਬਿਠਾਉਣਗੇ। ਅਤੇ ਵੱਡੇ ਐਲਾਨ ਕੀਤੇ ਨੇ ਕਿ ਅਸੀਂ ਚੱਕਾ ਜਾਮ ਕਰਾਂਗੇ, 13, 14 ਤੇ 15 ਫਰਵਰੀ ਨੂੰ ਪੀਆਰਟੀਸੀ ਬੱਸਾਂ ਦਾ ਚੱਕਾ ਜਾਮ ਹੋਵੇਗਾ। ਸੁਖਵੀਰ ਥੂਹੀ ਨਾਲ ਅਮਨਦੀਪ ਸਿੰਘ ਮਾਝਾ, Central Punjab TV.